ਅੰਮ੍ਰਿਤਸਰ ਦੇ ਪਿੰਡ ਪੰਡੋਰੀ ਵਿੱਚ ਅੱਜ ਇੱਕ ਵਾਰ ਫਿਰ ਤੋਂ ਕਿਸਾਨ ਅਤੇ ਪ੍ਰਸ਼ਾਸਨ ਆਹਮੋ ਸਾਹਮਣੇ ਨਜ਼ਰ ਆਏ ਤੇ ਮਾਹੌਲ ਵਿੱਚ ਤਲਖੀ ਮਹਿਸੂਸ ਹੋਈ। ਮਸਲਾ NHAI ਦੇ ਪ੍ਰੋਜੈਕਟਾਂ ਲਈ ਜ਼ਮੀਨ ਐਕੁਆਇਰ ਕਰਨ ਦਾ ਹੈ। ਅੱਜ ਪ੍ਰਸ਼ਾਸਨਿਕ ਅਧਿਕਾਰੀ ਪੁਲਿਸ ਫੋਰਸ ਦੇ ਨਾਲ ਇੱਕ ਵਾਰ ਫਿਰ ਤੋਂ ਨੈਸ਼ਨਲ ਹਾਈਵੇ ਦੀਆਂ ਜ਼ਮੀਨਾਂ ਤੇ ਕਬਜ਼ਾ ਲੈਣ ਦੇ ਲਈ ਪਿੰਡ ਪੰਡੋਰੀ ਪੁੱਜੇ, ਲੇਕਿਨ ਉਹਨਾਂ ਨੂੰ ਖਾਲੀ ਹੱਥ ਵਾਪਸ ਮੁੜਨਾ ਪਿਆ, ਕਿਉਂਕਿ ਇਸ ਦੀ ਭਿਣਕ ਲੱਗਦਿਆਂ ਹੀ ਕਿਸਾਨ ਜਥੇਬੰਦੀਆਂ ਤੇ ਸਥਾਨਕ ਲੋਕ ਮੌਕੇ ਤੇ ਇਕੱਠੇ ਹੋ ਗਏ, ਜਿਨ੍ਹਾਂ ਦੇ ਵੱਲੋਂ ਨਾਅਰੇਬਾਜ਼ੀ ਤੇ ਵਿਰੋਧ ਕੀਤਾ ਗਿਆ। ਮਸਲਾ ਗਰਮਾਉਂਦਾ ਵੇਖ ਕੇ ਅਧਿਕਾਰੀ ਵਾਪਸ ਪਰਤ ਗਏ। ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਪਹਿਲਾਂ ਕਿਸਾਨ ਦੀ ਜ਼ਮੀਨ ਦਾ ਬਣਦਾ ਵਾਜਬ ਰੇਟ ਤੈਅ ਕਰਕੇ ਉਸ ਦੇ ਖਾਤੇ ਵਿੱਚ ਪਾਵੇ, ਤਦ ਹੀ ਉਹ ਜ਼ਮੀਨ ਦਾ ਕਬਜ਼ਾ ਦੇਣਗੇ।
ਵੇਖੋ, ਅੱਜ ਪੰਡੋਰੀ ਵੜੈਚ ਦੇ ਵਿੱਚ ਜਿਹੜਾ ਆ ਪ੍ਰਸ਼ਾਸਨ ਵੱਲੋਂ ਜਿਹੜਾ ਧੱਕੇ ਨਾਲ ਜਿਹੜਾ ਕਬਜ਼ਾ ਜਿਹੜਾ ਉਹ ਲੈ ਰਹੇ ਆ, ਜਿਹੜਾ ਆਪਣਾ ਭਾਰਤਮਾਲਾ ਰੋਡ ਜਿਹੜਾ ਕੱਢ ਰਹੀ ਸਰਕਾਰ, ਉਹਦੇ ਵਿੱਚ ਇੱਥੇ ਪੰਡੋਰੀ ਤੋਂ ਕਿਸਾਨ ਹੈ, ਉਹਦਾ 7 ਕਿੱਲੇ ਜਗ੍ਹਾ ਜਿਹੜੀ ਵਿੱਚ ਆ ਰਹੀ ਹੈ ਤੇ ਇਹਦੇ ਤੋਂ ਠੀਕ ਪਿੱਛੇ ਇਹ ਤੋਂ 30 ਕਿੱਲੇ ਪਿੱਛੇ ਜਿਹੜਾ ਆ, ਜਿਹੜੇ ਬਿਲਕੁਲ ਪੈਲੀਆਂ ਦੇ ਵਿੱਚ ਜਗ੍ਹਾ, ਉੱਥੇ 5 ਕਰੋੜ 35 ਲੱਖ ਨਾਲ ਪੈਸੇ ਪਾਏ ਆ। ਇਹ ਕਿਸਾਨ ਨੂੰ 1 ਕਰੋੜ ਤੇ 30 ਲੱਖ ਨਾਲ ਜਿਹੜਾ ਕਮਰਸ਼ੀਅਲ ਜਗ੍ਹਾ ਇਹਦੀ ਬਣਦੀ ਹੈ ਤੇ ਉਹਦੇ ਨਾਲ ਇਹ ਜਿਹੜਾ ਧੱਕਾ ਕਰ ਰਹੀ ਆ। ਸੋ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਭਾਈ ਤੁਸੀਂ ਠੀਕ ਆ, ਕਿਸਾਨ ਦੇ ਪੈਸੇ ਜਿਹੜੇ ਉਹਦੇ ਪੂਰੇ ਉਹਦੇ ਹੱਕ 'ਚ ਪਾ ਦਿਓ ਤੇ ਉਹ ਉਹਦਾ ਆਪਣਾ ਕਬਜ਼ਾ ਲੈ ਲਓ, ਕਿਸਾਨ ਲੈ ਲਓ, ਕੋਈ ਨਹੀਂ ਡੱਕਿਆ ਜਾਊਗਾ। ਤੇ ਪ੍ਰਸ਼ਾਸਨ ਪਰ ਉਹ ਗੱਲ ਸੁਣਨ ਨੂੰ ਤਿਆਰ ਨਹੀਂ ਆ। ਉਹ ਜਿਹੜੀ ਧੱਕੇਸ਼ਾਹੀ ਆਪਣੀ ਕਰਨ ਦੇ ਉਤਰੇ ਤੇ ਜਥੇਬੰਦੀ ਜਿਹੜੀ ਉਹ ਖੜੀ ਆ ਕਿ ਭਾਈ ਧੱਕੇਸ਼ਾਹੀ ਨਾਲ ਨਹੀਂ ਅਸੀਂ ਜ਼ਮੀਨ ਰਿਕਵਰ ਕਰਨ ਦਿਆਂਗੇ।
ਅੱਜ ਦਾ ਕੀ ਮਾਹੌਲ ਹੈ? ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈ?
ਵੇਖੋ ਜੀ, ਪੁਲਿਸ ਪ੍ਰਸ਼ਾਸਨ ਵੀ ਐਸਡੀਐਮ ਸਾਹਿਬ ਨਾਲ ਉਹ ਗੱਲਬਾਤ ਕਰਦੇ ਪਏ ਆ, ਪਰ ਐਸਡੀਐਮ ਸਾਹਿਬ ਜਿਹੜੇ ਉਹ ਪੁਲਿਸ ਪ੍ਰਸ਼ਾਸਨ ਨੂੰ ਘੁਮਾ ਫਿਰਾ ਕੇ ਜਿਹੜਾ ਉਹ ਕੋਈ ਅਸਲੀਅਤ ਜਿਹੜੀ ਉਹ ਨਹੀਂ ਦੱਸ ਰਹੇ। ਸੋ ਉਹਦੇ ਤੇ ਗੱਲਬਾਤ ਚੱਲ ਰਹੀ ਆ। ਵੇਖੋ ਹੁਣ ਅੱਗੇ ਗੱਲਬਾਤ ਦੇ ਵਿੱਚੋਂ ਕੀ ਨਿਕਲਦਾ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਇਹੋ ਹੀ ਆ ਕਿ ਜਿਹੜਾ ਕਿਸਾਨ ਹੈ ਉਹਦੇ ਹੱਕ ਜਿਹੜਾ ਉਹਦਾ ਪੂਰਾ ਕੀਤਾ ਜਾਵੇ ਤੇ ਆਪਣੀ ਜ਼ਮੀਨ ਤੇ ਨਾ ਕਵਰ, ਕਿਸਾਨ ਆਪਣਾ ਕਬਜ਼ਾ ਦੇ ਦੇਗਾ, ਉਹ ਮਨੇ ਨਹੀਂ ਕਰੇਗਾ ਕਬਜ਼ਾ।
ਸਰ, ਮੇਰਾ ਮਸਲਾ, ਮੇਰੀ ਨਾ ਜ਼ਮੀਨ ਐਕਵਾਇਰ ਹੋਈ ਹੈ, 6 ਕਿੱਲੇ ਥਾਂ ਹਾਈਵੇ ਦੇ ਵਿੱਚ ਆਇਆ ਵਾ ਤੇ ਸਰ ਇਹਦਾ ਜਿਹੜਾ ਰੇਟ ਆ ਉਹ ਸਾਨੂੰ ਸਹੀ ਨਹੀਂ ਦਿੱਤਾ ਜਾ ਰਿਹਾ। ਮੈਨੂੰ ਇਹ ਜ਼ਮੀਨ ਦਾ ਜਿਹੜਾ ਮੇਰਾ ਜ਼ਮੀਨ ਦਾ ਰੇਟ ਹੈ 6-7 ਕਰੋੜ ਰੁਪਈਆ ਕਿੱਲੇ ਦਾ ਵਾ ਤੇ ਜਿਹੜਾ ਮੈਨੂੰ ਦੇਣ ਡੇ ਆ ਇਸ ਟਾਈਮ ਤੇ 1.25 ਕਰੋੜ ਰੁਪਈਆ ਮੈਨੂੰ ਦੇਣ ਡੇ ਆ ਤੇ ਜਿਹੜੀ ਸਰਕਾਰ ਮੇਰੇ ਨਾਲ ਪੈਸੇ ਤੋਂ ਦਿੱਤੇ ਤੋਂ ਬਗੈਰ ਹੀ ਮੈਨੂੰ ਧੱਕੇਸ਼ਾਹੀ ਨਾਲ ਮੇਰੇ ਕੋਲੋਂ ਜ਼ਮੀਨ ਦਾ ਕਬਜ਼ਾ ਲੈਣਾ ਚਾਹੁੰਦੀ ਆ। ਕਿ ਸਰ ਮੇਰਾ ਇੱਕ ਰੇਟ ਦਿੱਤਾ ਜਾਵੇ ਸਹੀ ਮੈਨੂੰ ਤੇ ਫਿਰ ਮੈਂ ਜ਼ਮੀਨ ਦਾ ਇਹਨਾਂ ਨੂੰ ਕਬਜ਼ਾ ਦੇ ਦੂੰਗਾ। ਜੇ ਮੈਨੂੰ ਸਹੀ ਕੀਮਤ ਮਿਲਦੀ ਆ ਤੇ ਫਿਰ ਮੈਂ ਕਬਜ਼ਾ ਦਊਂਗਾ ਇਹਨਾਂ ਨੂੰ, ਉਸ ਤਰ੍ਹਾਂ ਮੈਂ ਕਬਜ਼ਾ ਨਹੀਂ ਦਊਂਗਾ, ਨਹੀਂ ਤੇ ਫਿਰ ਮੈਂ ਅਗਾੜੀ ਆਣ ਕੇ ਮਸ਼ੀਨ ਦੇ ਮਰ ਜਾਣਾ ਜੀ।
ਠੀਕ ਠੀਕ ਠੀਕ।
ਇਹਦੀ ਅੱਧੀ ਜ਼ਮੀਨ ਸਾਡੀ ਇੱਧਰ ਰਹਿ ਜਾਂਦੀ ਆ, ਅੱਧੀ ਜ਼ਮੀਨ ਇੱਧਰ ਰਹਿ ਜਾਂਦੀ ਆ। ਉਹਨੂੰ ਕੋਈ ਰਸਤਾ ਨਹੀਂ ਦੇ ਰਹੇ, ਉਹਦੀ ਕੋਈ ਪਾਈਪਲਾਈਨ ਨਹੀਂ ਦੇ ਰਹੇ, ਕੋਈ ਉਹ ਜਿਹੜੀਆਂ ਸਾਡੀਆਂ ਮੋਟਰਾਂ ਅਕਵਾਇਰ ਵਿੱਚ ਹੋਈਆਂ ਨੇ ਉਹਨਾਂ ਦਾ ਕੋਈ ਪੈਸਾ ਨਹੀਂ ਅਕਵਾਇਰ ਕੀਤਾ ਜੇ ਦੇ ਰਹੇ।
ਇੱਕ ਵਾਰਡ ਨਹੀਂ ਸਹੀ ਦੱਸਣ ਦੇ।
ਇੱਕ ਵਾਰਡ ਨਹੀਂ ਸਾਨੂੰ ਦੱਸਦੇ ਵੀ ਸਾਡੀ ਕਿੱਦਾਂ ਇਹਨੇ ਸਾਡੀ ਜ਼ਮੀਨ ਦੀ ਪੋਜੀਸ਼ਨ ਕਿੱਦਾਂ ਆਈ ਆ। ਸਾਨੂੰ ਕੋਈ ਵੀ ਦੱਸਦੇ ਨਹੀਂ ਪਏ ਤੇ ਨਾ ਉਹਦਾ ਕੋਈ ਮੁਆਵਜ਼ਾ ਦੇ ਰਹੇ ਆ ਤੇ ਨਾ ਹੀ ਕੋਈ ਪੈਸੇ ਲਏ ਆ, ਧੱਕੇ ਨਾਲ ਕਬਜ਼ਾ ਲੈਣ ਆ ਗਏ ਆ। ਸਾਡੇ ਖਾਤੇ 'ਚ ਕੋਈ ਪੈਸਾ ਨਹੀਂ ਪਿਆ ਤੇ ਸਾਨੂੰ ਕਹਿੰਦੇ ਫਾਈਲਾਂ ਲਓ, ਫਾਈਲਾਂ ਜੇ ਲਾਉਂਦੇ ਆ ਤੇ ਪੈਸੇ ਨਹੀਂ ਪਾਉਂਦੇ। ਅੱਜ 6-6 ਮਹੀਨੇ ਕਈਆਂ ਦੇ ਹੋ ਗਏ ਆ, ਕਈਆਂ 2-2 ਮਹੀਨੇ ਹੋ ਗਏ ਆ, ਕਈਆਂ ਨੂੰ 3-3 ਮਹੀਨੇ ਹੋ ਗਏ ਆ, ਕਈਆਂ ਨੂੰ ਮਹੀਨਾ ਮਹੀਨਾ ਹੋ ਗਿਆ। ਨਵੇਂ ਸਿਰੇ ਫੇਰ ਫਾਈਲਾਂ ਲੱਗ ਗਈਆਂ, ਫਿਰ ਨਾ ਕੋਈ ਪੈਸਾ ਪਿਆ ਨਾ ਧੇਲਾ ਪਿਆ। ਇੱਕ ਸਾਡੀ ਜ਼ਮੀਨ ਦਾ ਰੇਟ ਜ਼ਿਆਦਾ ਵਾ, 4 ਕਰੋੜ ਰੁਪਈਆ 3 ਕਰੋੜ ਰੁਪਈਆ ਕਿੱਲੇ ਦਾ ਰੇਟ ਵਾ, ਉਹ ਸਾਨੂੰ 1-1 ਕਰੋੜ ਰੁਪਈਆ ਦੇ ਰਹੇ ਨੇ ਬਣਿਆ।
ਪਿੱਛੋਂ ਜਾ ਕੇ
51 ਲੱਖ ਦੇ ਹਿਸਾਬ ਨਾਲ ਉਹਦਾ ਕਰੈਕਟ ਰੇਟ ਆ ਰਿਹਾ ਵਾ ਤੇ ਇਹ ਸਾਨੂੰ 18 ਲੱਖ ਦੇ ਹਿਸਾਬ ਨਾਲ ਸਾਨੂੰ ਪੈਸੇ ਬਣਾ ਕੇ ਦੇਈ ਜਾ ਰਹੇ ਆ।